ਲੁਧਿਆਣਾ ਇਲੈਕਸ਼ਨ ਰਿਜ਼ਲਟ ਭਾਵੇਂ ਆ ਗਿਆ ਹੈ ਤੇ ਹੁਣ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਲੁਧਿਆਣੇ ਦਾ ਇਲੈਕਸ਼ਨ ਜਿੱਤਣ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਦੇ ਵਿੱਚ ਖਿਲਾਰਾ ਪੈ ਗਿਆ ਹੈ। ਅਹਿਮ ਮੀਟਿੰਗ ਸੱਦੀ ਆ, ਤਤਕਾਲ ਮੀਟਿੰਗ ਸੱਦੀ ਆ। ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਦੇ ਵਿੱਚ ਟਸਲ ਚੱਲ ਰਹੀ ਹੈ। ਜਿਵੇਂ ਹੀ ਦਿੱਲੀ ਦਾ ਇਲੈਕਸ਼ਨ ਹੋਇਆ ਸੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਉੱਥੇ ਹਾਰ ਹੋਈ ਸੀ, ਐਮਐਲਏ ਵੀ ਨਹੀਂ ਰਹੇ ਸੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਤੇ ਉਸ ਤੋਂ ਬਾਅਦ ਉਹਨਾਂ ਦੀ ਦਖਲਅੰਦਾਜ਼ੀ ਪੰਜਾਬ ਦੇ ਵਿੱਚ ਵੱਧ ਗਈ ਸੀ ਤੇ ਇੱਥੇ ਸੁਪਰ ਪਾਵਰ ਬਣਨ ਦੇ ਲਈ ਇਹਨਾਂ ਦੋਹਾਂ ਦੇ ਵਿੱਚ ਕਾਫੀ ਜ਼ਿਆਦਾ ਖਿੱਚੋਤਾਣ ਚੱਲ ਰਹੀ ਸੀ। ਦੋ ਧੜੇ ਬਣੇ ਹੋਏ ਆ ਦਿੱਲੀ ਅਤੇ ਪੰਜਾਬ ਦੇ। ਪੰਜਾਬ ਦੇ ਜਿਹੜਾ ਧੜਾ, ਉਸ ਦਾ ਜਿਹੜਾ ਨੁਮਾਇੰਦਗੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਕਰ ਰਹੇ ਆ ਤੇ ਦੂਸਰੇ ਪਾਸੇ ਜਿਹੜਾ ਦਿੱਲੀ ਵਾਲਾ ਧੜਾ ਕੇਜਰੀਵਾਲ ਅਤੇ ਸਿਸੋਦੀਆ ਦਾ ਨਜ਼ਦੀਕੀ ਧੜਾ ਦੱਸਿਆ ਜਾ ਰਿਹਾ। ਐਮਐਲਏ ਵੀ ਦੋਹਾਂ ਭਾਗਾਂ ਦੇ ਵਿੱਚ ਵੰਡੇ ਹੋਏ ਆ। ਭਾਵੇਂ ਚੱਲਦੀ ਆਮ ਆਦਮੀ ਪਾਰਟੀ ਤੇ ਧੜੇ ਦੇ ਉੱਤੇ ਅਰਵਿੰਦ ਕੇਜਰੀਵਾਲ ਦੀ ਜ਼ਿਆਦਾ ਚੱਲਦੀ ਆ, ਭਗਵੰਤ ਮਾਨ ਵੀ ਪਿੱਛੇ ਨਹੀਂ, ਕਿਉਂਕਿ ਉਸ ਨੂੰ ਲੱਗਦਾ ਕਿ ਉਸ ਨੂੰ ਲੋਕਾਂ ਨੇ ਵੋਟਾਂ ਪਾਈਆਂ। ਹੁਣ ਲੁਧਿਆਣੇ ਦਾ ਇਲੈਕਸ਼ਨ ਹੋਇਆ, ਜਿੱਥੇ ਭਾਰਤ ਭੂਸ਼ਣ ਆਸ਼ੂ ਕਾਂਗਰਸ ਦਾ ਇੱਕ ਵੱਡਾ ਚਿਹਰਾ, ਉਸ ਨੂੰ ਹਰਾਉਣ ਦੇ ਵਿੱਚ ਆਮ ਆਦਮੀ ਪਾਰਟੀ ਕਾਮਯਾਬ ਭਾਵੇਂ ਹੋ ਗਈ ਆ, ਪਰ ਇਹ ਖੁਸ਼ੀਆਂ ਦੇ ਵਿੱਚ ਇੱਕ ਹੋਰ ਭੈੜੀ ਗੱਲ ਸਾਹਮਣੇ ਆਈ ਆ। ਜਿੱਤਣ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਹਾਰ ਗਈ ਹੈ, ਹਾਰ ਗਈ ਆ। ਤੁਹਾਨੂੰ ਦੱਸ ਦਿੰਨੇ ਆ, ਜਿੱਥੇ ਆਮ ਆਦਮੀ ਪਾਰਟੀ ਨੇ ਵੱਧ ਚੜ੍ਹ ਕੇ ਲੋਕਾਂ ਤੋਂ ਵੋਟਾਂ ਮੰਗੀਆਂ ਸੀ ਤਾਂ ਕਿ ਉਹ ਜਿੱਤ ਸਕੇ, ਪਰ ਇੱਕ ਦਿਨ ਵੀ ਇਹਨਾਂ ਦੀ ਜਿਹੜੀ ਜਿੱਤ ਆ, ਉਹ ਇਹਨਾਂ ਨੂੰ ਖੁਸ਼ੀਆਂ ਨਹੀਂ ਦੇ ਪਾਵੇਗੀ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਬੁਰਾ ਹਾਲ ਹੋਇਆ, ਐਮਐਲਏ ਵੀ ਨਹੀਂ ਬਣ ਸਕੇ ਸੀ ਦੋ ਵਾਰ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹ ਆਪਣੀ ਸੀਟ ਵੀ ਹਾਰ ਗਏ ਸੀ ਤੇ ਸਭ ਤੋਂ ਵੱਡਾ ਚਿਹਰਾ ਮਨੀਸ਼ ਸਿਸੋਦੀਆ ਪਹਿਲਾਂ ਜੇਲ੍ਹ ਵੀ ਗਏ ਆ। ਉਹ ਵੀ ਜਦੋਂ ਆਪਣਾ ਇਲੈਕਸ਼ਨ ਹਾਰ ਗਏ ਸੀ ਤੇ ਸ਼ਰਾਬ ਘੁਟਾਲੇ ਦੇ ਕਾਰਨ ਉਹ ਇਲੈਕਸ਼ਨ ਹਾਰੇ ਸੀ, ਜੇਲ੍ਹ ਦੇ ਵਿੱਚ ਬੰਦ ਸੀ, ਤੇ ਉਹਨਾਂ ਨੂੰ ਸੀਟ ਪੱਕੀ ਕਰਨ ਦੇ ਲਈ ਮੌਜੂਦਾ ਐਮਪੀ ਰਾਜ ਸਭਾ ਅਸਤੀਫਾ ਦੇਵੇਗਾ, ਕਿਉਂਕਿ ਉਹ ਹੁਣ ਐਮਐਲਏ ਬਣ ਗਏ ਆ। ਜਿੱਤਣ ਤੋਂ ਬਾਅਦ ਵੀ ਝਟਕਾ ਲੱਗਾ ਹੈ ਆਮ ਆਦਮੀ ਪਾਰਟੀ ਨੂੰ।